ਹਾਂਜੀ ਬਾਈ, ਦੱਸੋ ਕਿਵੇਂ ਆਏ ਹੋ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਜੀ ਮੈਂ ਨਾ ਸੇਵਾ ਲੈਣ ਆਉਂਦਾ ਹੁੰਦਾ, ਕੈਂਸਰ ਦਾ ਮਰੀਜ਼ ਹਾਂ।
ਅੱਛਾ, ਹਾਂ, ਸਹਿਣੇ ਤੋਂ ਆਉਂਦੇ ਹੋ ਤੁਸੀਂ?
ਮਹੀਨੇ ਬਾਅਦ ਹੀ ਆਉਂਦਾ ਹੁੰਦਾ ਜੀ ਦਵਾਈ ਲੈਣ, ਸਹਿਣੇ ਤੋਂ ਆਉਂਦਾ ਜੀ।
ਹਾਂ ਹਾਂ, ਉੱਥੋਂ ਚੱਲਦੀ ਹੈ ਫਰੀਦਕੋਟੋਂ?
ਫਰੀਦਕੋਟ ਤੋਂ ਦਵਾਈ ਚੱਲਦੀ, ਮਹੀਨੇ ਬਾਅਦ ਜਾਂਦਾ ਜੀ।
ਅੱਛਾ, ਉੱਥੋਂ ਠੀਕ ਹੋ ਹੁਣ ਤੁਸੀਂ?
ਹਾਂ ਜੀ, ਦਵਾਈ ਖਾਈ ਜਾਂਦਾ, ਟੈਸਟ ਹੋਈ ਜਾਂਦੇ ਆ ਮਹੀਨੇ ਦੀ ਮਹੀਨੇ, ਤੇ ਉਸ ਹਿਸਾਬ ਨਾਲ ਫਿਰ ਦਵਾਈ ਦੇਖ ਕੇ ਦੇਈ ਜਾਂਦਾ ਡਾਕਟਰ।
ਹੂੰ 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 ਹੂੰ।
ਫਿਰ ਜੇ ਕੋਈ ਟੀਕਾ, ਹਾਂ ਜਾਣਾ ਜੀ, ਟੀਕਾ ਟੱਲਾ, ਟੀਕੇ ਟੱਲੇ ਫਿਰ ਜਿਹੇ ਜਿਹੇ ਕੋਈ ਲੱਗਦੇ ਫਿਰ ਲਾਉਂਦੇ ਜੀ।
ਠੀਕ ਆ, ਹੁਣ ਅੱਜ ਜਾਣਾ ਦਵਾਈ ਲੈਣ? ਕੋਈ ਗੱਲ ਨਹੀਂ। ਅੱਛਾ ਅੱਛਾ, ਵਧੀਆ ਵਧੀਆ। ਚਲੋ ਕੋਈ ਨਹੀਂ ਬਾਈ, ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅਸੀਂ ਥੋੜ੍ਹੇ ਯਾਰ ਦੋਸਤ ਨਾਲ ਮਿਲ ਕੇ ਇੰਨੇ ਕੁ ਕਰਦੇ ਹਾਂ। ਇਕੱਲਾ ਤਾਂ ਭਰਾਵਾ ਨਾ ਮੈਂ ਕਰ ਸਕਦਾ ਤੇ ਨਾ ਕੋਈ ਹੋਰ ਕਰ ਸਕਦਾ, ਠੀਕ ਹੈ ਨਾ?
ਜੀ
ਰਲ ਮਿਲ ਕੇ ਕਰੀ ਜਾਂਦੇ ਹਾਂ।
ਰਲ ਮਿਲ ਕੇ ਚਲੋ ਡੰਗ ਲੈ ਜਾਂਦਾ ਜੀ।
ਹਾਂ, ਇਹ 'ਚ ਗੱਲੇ ਸੇਵਾ ਕੱਢ ਲਿਆ, ਨਿੱਕਾ ਜਿਹਾ ਗੱਲਾ ਸਾਡਾ ਬਣਾਇਆ ਵਾ।
ਜੀ।
ਯਾਰ ਦੋਸਤ ਵੀ ਇਹ 'ਚ ਸੇਵਾ ਪਾ ਜਾਂਦੇ ਆ, ਕੋਈ ਜਨਮ ਦਿਨ ਹੁੰਦਾ ਉਹ ਵੀ ਸਾਰੇ ਰਲ ਮਿਲ ਕੇ ਪਾ ਜਾਂਦੇ ਆ, ਹਨਾ?
ਅੱਛਾ ਜੀ। ਹਾਂ ਜੀ।
ਤੇ ਇਹਦੇ 'ਚੋਂ ਕੈਂਸਰ ਮਰੀਜ਼ ਸਾਡੇ ਕੋਲ ਇੱਕ ਮਹੀਨੇ ਦੇ ਤੇਰੇ ਵਾਂਗੂ ਅੱਠ ਦਸ ਆਉਂਦੇ ਨੇ, ਪਰ ਮੋੜਦੇ ਕਿਸੇ ਨੂੰ ਨਹੀਂ।
ਆਉਂਦੇ, ਠੀਕ ਹੈ। ਠੀਕ ਹੈ।
ਸੋਚ ਇਹੀ ਹੁੰਦੀ, ਮਹਾਰਾਜ ਮਿਹਰ ਕਰਿਆ, ਲਓ ਪੱਚੀ ਸੌ ਰੁਪਏ ਲੈ ਜਾਓ, ਠੀਕ ਹੈ?
ਠੀਕ ਹੈ।
ਸਭ ਦੇ ਭਲੇ ਦੀ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਤੁਹਾਨੂੰ ਵੀ ਤੰਦਰੁਸਤੀ ਬਖਸ਼ੇ ਮਹਾਰਾਜ, ਠੀਕ ਹੈ ਜੀ, ਧੰਨਵਾਦ।
ਠੀਕ ਹੈ।